ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤਾਂ ਮਿੱਤਰੋ, ਅੱਜ ਮੈਂ ਕੋਈ ਕ੍ਰਾਈਮ ਸਟੋਰੀ ਨਹੀਂ ਲੈ ਕੇ ਆਇਆ, ਅੱਜ ਮੈਂ ਕੋਈ ਹੋਰ ਇਹ ਕਹਾਣੀ ਲੈ ਕੇ ਆਇਆ, ਸ਼ਾਇਦ ਉਹ ਤੁਸੀਂ ਵੀ ਸੁਣੀ ਹੋਊਗੀ। ਉਹਦੇ ਪਿੱਛੇ ਹੁਣ ਤੱਕ ਕੀ ਚੱਲਦਾ ਆ ਰਿਹਾ ਇਹ ਮੈਂ ਤੁਹਾਨੂੰ ਅੱਗੇ ਦੱਸਦਾ। ਨੂਰਾਂ ਸਿਸਟਰ ਦਾ ਨਾਂ ਤਾਂ ਤੁਸੀਂ ਵੀ ਸੁਣਿਆ ਹੋਣਾ ਆ। ਪਹਿਲਾਂ ਇਹ ਦੋਨੇ ਭੈਣਾਂ ਇਕੱਠੀਆਂ ਗਾਉਂਦੀਆਂ ਸੀ, ਫਿਰ ਇਹਨਾਂ ਦੇ ਵਿੱਚ ਕੋਈ ਗੱਲਬਾਤ ਹੋ ਗਈ ਤੇ ਫਿਰ ਜੋਤੀ ਇਕੱਲੀ ਗਾਉਣ ਲੱਗਦੀ ਹੈ। ਇਹ ਸੂਫੀ ਸਿੰਗਰ ਹੈ, ਬੜਾ ਵਧੀਆ ਗਾਉਂਦੀ ਹੈ, ਕਾਫੀ ਉੱਚੀ ਇਹਦੀ ਰੇਂਜ ਹੈ, ਕਾਫੀ ਸੁਰੀਲੀ ਹੈ, ਬਹੁਤ ਵਧੀਆ ਇਹ ਗਾਇਕ ਹੈ, ਸਿਰਾ ਲਾਉਂਦੀ ਹੈ, ਚਿੱਬ ਕੱਢ ਦਿੰਦੀ ਹੈ। ਪਿਛਲੇ ਕੁਝ ਸਮੇਂ ਤੋਂ ਸੋਸ਼ਲ ਮੀਡੀਆ ਦੇ ਉੱਤੇ ਇਹਦੀਆਂ ਪੋਸਟਾਂ ਦੇ ਵਿੱਚ ਤੁਸੀਂ ਜੋਤੀ ਦੇ ਨਾਲ ਇੱਕ ਬੰਦਾ ਦੇਖਿਆ, ਇੱਕ ਮੁੰਡਾ ਦੇਖਿਆ ਜਿਹਨੂੰ ਇਹ ਉਸਮਾਨ ਕਹਿੰਦੇ ਨੇ, ਉਹਦਾ ਨਾਮ ਅਵਿਨਾਸ਼ ਕੁਮਾਰ ਹੈ। ਇਹ ਅਵਿਨਾਸ਼ ਉਰਫ ਉਸਮਾਨ ਕੋਈ ਹੋਰ ਨਹੀਂ ਬਲਕਿ ਇਹਦਾ ਆਸ਼ਿਕ ਹੈ। ਇਹ ਨਹੀਂ ਪਤਾ ਇਹਨਾਂ ਨੇ ਵਿਆਹ ਕਰਾਇਆ ਜਾਂ ਨਹੀਂ ਕਰਾਇਆ, ਪਰ ਇਸ ਸਮੇਂ ਦੋਨੇ ਇਕੱਠੇ ਰਹਿ ਰਹੇ ਨੇ। ਇੱਕ ਗੱਲ ਇੱਥੇ ਮੈਂ ਹੋਰ ਦੱਸ ਦਵਾਂ ਕਿ ਇਹ ਤੋਂ ਪਹਿਲਾਂ ਜਿਹੜਾ ਮੁੰਡਾ ਜੋਤੀ ਦੇ ਨਾਲ ਹੁੰਦਾ ਸੀ ਕੁਨਾਲ ਪਾਸੀ, ਉਹ ਵੀ ਇਹਦਾ ਆਸ਼ਿਕ ਸੀ। ਜੋਤੀ ਨੇ ਉਹਦੇ ਨਾਲ ਵੀ ਲਵ ਮੈਰਿਜ ਕਰਾਈ ਸੀ। ਇਹ ਆਪਣੇ ਘਰ ਦੇ ਨਾਲ ਕਾਫੀ ਲੜੀ ਸੀ ਉਸ ਮੁੰਡੇ ਕਰਕੇ, ਕਾਫੀ ਠਾਣੋ ਠਾਣੀ ਕੰਮ ਹੋਇਆ ਸੀ, ਉਸ ਸਮੇਂ ਵੀ ਕਾਫੀ ਰੌਲਾ ਪਿਆ ਸੀ। ਪਰ ਜੇ ਅੱਜ ਦੇ ਟਾਈਮ ਦੀ ਗੱਲ ਕਰ ਲਈਏ ਤਾਂ ਜੋਤੀ ਦੇ ਨਾਲ ਅੱਜ ਕੱਲ ਇਹ ਉਸਮਾਨ ਉਰਫ ਕਸਮਾਨ ਉਰਫ ਇਹ ਅਵਿਨਾਸ਼ ਕੁਮਾਰ ਰਹਿੰਦਾ ਹੈ। ਵੀਡੀਓ ਦੇ ਵਿੱਚ ਮੈਂ ਸਾਰੇ ਕਲਿੱਪ ਲਾਉਂਗਾ, ਸਾਰੀਆਂ ਫੋਟੋਆਂ ਲਾਉਂਗਾ, ਤੁਸੀਂ ਧਿਆਨ ਨਾਲ ਸੁਣਿਓ। ਤੁਹਾਨੂੰ ਅੱਗੇ ਸਟੋਰੀ ਦੱਸਦੇ ਹਾਂ ਕਿ ਸਟੋਰੀ ਕੀ ਬਣੀ ਹੈ। ਇਹ ਜਿਹੜਾ ਜੋਤੀ ਦੇ ਨਾਲ ਮੁੰਡਾ ਹੁੰਦਾ ਆ ਕਸਮਾਨ, ਇਹ ਜੋਤੀ ਦੇ ਡਰਾਈਵਰੀ ਕਰਦਾ ਸੀ, ਇਹਦੀ ਕਾਰ ਚਲਾਉਂਦਾ ਸੀ, ਇਹਨਾਂ ਦੇ ਘਰ ਨੌਕਰੀ ਕਰਦਾ ਸੀ। ਇਹ ਕਸਮਾਨ ਜਦ ਜੋਤੀ ਦੀ ਗੱਡੀ ਚਲਾਉਂਦਾ ਸੀ ਤਾਂ ਫਿਰ ਇਹਨਾਂ ਦੇ ਵਿੱਚ ਅੱਖ ਮਟੱਕਾ ਹੋ ਜਾਂਦਾ, ਇਹਨਾਂ ਦੀ ਗਾਟੀ ਪੈ ਜਾਂਦੀ ਹੈ, ਆਪਸ ਦੇ ਵਿੱਚ ਇਹਨਾਂ ਦੀ ਗੱਲਬਾਤ ਹੋ ਜਾਂਦੀ ਹੈ। ਇਹ ਜਿਹੜਾ ਉਸਮਾਨ ਹੈ ਇਹ ਪਹਿਲਾਂ ਵਿਆਹਿਆ ਵੀ ਹੋਇਆ ਸੀ, ਇਹਦੀ ਘਰ ਵਾਲੀ ਹੈ ਤੇ ਇਹਦੇ ਦੋ ਬੱਚੇ ਵੀ ਨੇ। ਪਹਿਲਾਂ ਇਹ ਚੋਰੀ ਚੋਰੀ ਚੱਲਦਾ ਰਹਿੰਦਾ ਆ। ਉਧਰ ਜੋ ਜੋਤੀ ਦਾ ਹਸਬੈਂਡ ਹੁੰਦਾ ਆ ਕੁਨਾਲ ਪਾਸੀ, ਉਹ ਵੀ ਇਹਨਾਂ ਦੇ ਨਾਲ ਹੁੰਦਾ। ਫਿਰ ਉਹਨੂੰ ਵੀ ਹੌਲੀ ਹੌਲੀ ਇਹ ਪਤਾ ਲੱਗਣ ਲੱਗ ਜਾਂਦਾ ਹੈ ਕਿ ਇਹ ਕੁਝ ਚੱਲ ਰਿਹਾ ਆ। ਇਹ ਜਿਹੜਾ ਉਸਮਾਨ ਸੀ, ਜਦ ਜੋਤੀ ਉਹਨਾਂ ਦੇ ਘਰੇ ਡਰਾਈਵਰ ਲੱਗਿਆ ਸੀ, ਇਹਦਾ ਵਿਆਹ ਹੋਇਆ ਸੀ, ਇਹਦੀ ਘਰ ਵਾਲੀ ਦਾ ਨਾਮ ਹੈ ਸਿਮਰਨ, ਇਹਦੇ ਦੋ ਬੱਚੇ ਵੀ ਨੇ। ਤੇ ਇੱਥੇ ਜੇ ਆਪਾਂ ਕਹਿ ਲਈਏ ਕਿ ਜੋਤੀ ਨੂੰ ਨਹੀਂ ਪਤਾ ਸੀ, ਜੋਤੀ ਨੂੰ ਵੀ ਪਹਿਲਾਂ ਹੀ ਪਤਾ ਸੀ ਕਿ ਉਸਮਾਨ ਪਹਿਲਾਂ ਹੀ ਵਿਆਹਿਆ ਹੋਇਆ, ਇਹਦੇ ਬੱਚੇ ਵੀ ਨੇ। ਜੋਤੀ ਇਹਦੇ ਪਿਆਰ ਦੇ ਵਿੱਚ ਇੰਨੀ ਅੰਨੀ ਹੋ ਗਈ ਕਿ ਉਹਨੂੰ ਹੋਰ ਕੁਝ ਨਹੀਂ ਦਿਖਿਆ। ਤੇ ਜੋ ਇਹ ਉਸਮਾਨ ਸੀ ਇਹ ਵੀ ਫਿਰ ਮੁੜ ਕੇ ਆਪਣੇ ਘਰ ਹੀ ਨਹੀਂ ਗਿਆ। ਤਿੰਨ ਸਾਲ ਹੋ ਗਏ ਇਹਨੇ ਆਪਣੇ ਬੱਚਿਆਂ ਦੀ ਸਾਰ ਨਹੀਂ ਪੁੱਛੀ, ਆਪਣੇ ਪਰਿਵਾਰ ਦੀ ਸਾਰ ਨਹੀਂ ਲਈ। ਤਿੰਨ ਸਾਲ ਹੋ ਗਏ ਸਾਰਾ ਕੁਝ ਚੱਲਦੇ ਨੂੰ। ਜਿਹੜੀ ਉਸਮਾਨ ਦੀ ਘਰ ਦੀ ਸੀ, ਜਿਹਦਾ ਨਾਮ ਸਿਮਰਨ ਸੀ, ਉਹ ਵਿਚਾਰੀ ਹੁਣ ਇਨਸਾਫ ਮੰਗਦੀ ਫਿਰਦੀ ਹੈ। ਉਹ ਵਿਚਾਰੀ ਕਰੇ ਵੀ ਕੀ, ਕਿਉਂਕਿ ਉਹਦੇ ਪਰਿਵਾਰ ਦੇ ਵਿੱਚ ਉਹਦਾ ਪਿਓ ਉਹਦੇ ਸਿਰ ਤੇ ਨਹੀਂ ਹੈਗਾ, ਉਹਦਾ ਇੱਕ ਭਰਾ ਹੈ, ਭਰਾ ਉਹਦਾ ਹੈਂਡੀਕੈਪਟ ਹੈ। ਇੱਥੇ ਮੈਂ ਇੱਕ ਵੀਡੀਓ ਦੇ ਵਿੱਚ ਸਕਰੀਨਸ਼ਾਟ ਲਾ ਦੂੰਗਾ, ਉਹ ਤੁਸੀਂ ਪੜ੍ਹ ਸਕਦੇ ਹੋ। ਉਹ ਜੋ ਸਿਮਰਨ ਹੈ ਉਹਨੇ ਇਹ ਮੈਸੇਜ ਭੇਜਿਆ ਹੈ ਕਿਸੇ ਬੰਦੇ ਨੂੰ। ਅੱਗੇ ਜਾ ਕੇ ਤੁਹਾਨੂੰ ਇਹ ਵੀ ਦੱਸਦਾ ਕਿ ਇਹ ਮੈਸੇਜ ਉਹਨੇ ਕਿਹਨੂੰ ਭੇਜਿਆ, ਕਿਹਦੇ ਨਾਲ ਉਹਦੀ ਗੱਲਬਾਤ ਹੋਈ ਹੈ। ਇਹ ਤਿੰਨ ਸਾਲ ਤੋਂ ਆਪਣਾ ਘਰ-ਬਾਰ ਛੱਡ ਕੇ, ਘਰ ਦੀ ਛੱਡ ਕੇ, ਜਵਾਕ ਛੱਡ ਕੇ ਇਸ ਜੋਤੀ ਦੇ ਮੌਰਾਂ ਤੇ ਚੜਿਆ ਹੋਇਆ ਹੈ। ਉਹ ਕਹਿੰਦੀ ਕਿ ਤਿੰਨ ਸਾਲਾਂ ਤੋਂ ਇਹ ਘਰ ਨਹੀਂ ਵੜਿਆ, ਇਹਨੇ ਸਾਡੀ ਸਾਰ ਨਹੀਂ ਲਈ। ਜਵਾਕ ਮੈਨੂੰ ਪੁੱਛਦੇ ਨੇ ਕਿ ਪਾਪਾ ਕਦੋਂ ਆਊਗਾ।
ਉਹ ਕਹਿੰਦੀ ਕਿ ਜੇਕਰ ਮੈਂ ਆਪਣੇ ਸਹੁਰਿਆਂ ਨੂੰ ਕਹਿੰਦੀ ਆ ਕਿ ਉਹਨੂੰ ਬੁਲਾਓ ਤਾਂ ਉਹ ਵੀ ਇਹਦੇ ਨਾਲ ਹੀ ਰਲੇ ਹੋਏ ਨੇ, ਤਾਂ ਉਹ ਕਹਿ ਦਿੰਦੇ ਨੇ ਕਿ ਆ ਜਾਊਗਾ। ਉਹ ਕਹਿੰਦੀ ਕਿ ਮੈਂ ਇਨਸਾਫ ਲਈ ਵੀ ਨਹੀਂ ਕਿਤੇ ਜਾ ਸਕਦੀ, ਮੈਂ ਦੋ ਤਿੰਨ ਵਾਰ ਟਰਾਈ ਵੀ ਕੀਤੀ, ਪਰ ਇੱਥੇ ਜਿਹੜੀ ਤੁਹਾਡੀ ਇਹ ਸੂਫੀ ਸਿੰਗਰ ਹੈ, ਤੁਸੀਂ ਇਹਦੇ ਕੰਮ ਦੇਖ ਲਓ, ਇਹਦੇ ਕਾਰੇ ਦੇਖ ਲਓ, ਇਹਦੇ ਸੁਰ ਤਾਂ ਬਹੁਤ ਉੱਚੇ ਨੇ ਪਰ ਇਹਦੇ ਕਾਰੇ ਵੀ ਬਹੁਤ ਹੀ ਉੱਚੇ ਨੇ। ਇਹ ਕੈਮਰੇ ਤੇ ਕੁਝ ਹੋਰ ਤੇ ਕੈਮਰੇ ਤੋਂ ਪਰੇ ਕੁਝ ਹੋਰ ਨੇ। ਇਹ ਪਿਸਤੌਲ ਲੈ ਕੇ ਗਈ ਉਸ ਕੁੜੀ ਦੇ ਕੋਲ, ਉਹਨੂੰ ਧਮਕੀਆਂ ਦਿੱਤੀਆਂ, ਉਹਨੂੰ ਕਹਿੰਦੀ ਮੈਂ ਤੈਨੂੰ ਜਾਨੋਂ ਮਾਰ ਦੂੰਗੀ ਜੇਕਰ ਤੂੰ ਇਨਸਾਫ ਲੈਣ ਦੀ ਕੋਸ਼ਿਸ਼ ਕੀਤੀ, ਕਿਸੇ ਥਾਣੇ ਦੇ ਵਿੱਚ ਗਈ ਜਾਂ ਫਿਰ ਮੀਡੀਆ ਦੇ ਵਿੱਚ ਗਈ। ਉਹ ਕਹਿੰਦੀ ਇਹਨੇ ਮੈਨੂੰ ਗੈਂਗਸਟਰਾਂ ਤੋਂ ਧਮਕੀਆਂ ਦਵਾਈਆਂ, ਇਹ ਕਹਿੰਦੀ ਹੈ ਕਿ ਤੇਰੇ ਪਿੱਛੇ ਮੈਂ ਬੰਦੇ ਛੱਡ ਦੂੰ, ਤੈਨੂੰ ਉਹ ਮਿੰਟਾਂ 'ਚ ਖਤਮ ਕਰ ਦੇਣਗੇ। ਇੱਥੇ ਜੇ ਆਪਾਂ ਇੱਕ ਗੱਲ ਕਰੀਏ ਕਿ ਇੱਕ ਤਾਂ ਬਲੌਗਰ, ਇੱਕ ਇਹ ਸਿੰਗਰ, ਇਹਨਾਂ ਨੇ ਬੇੜਾ ਗਰਕ ਕਰਕੇ ਰੱਖਤਾ ਪੰਜਾਬ ਨੂੰ, ਇਹਨਾਂ ਨੇ ਡੋਬ ਕੇ ਧਰਤਾ। ਇਹ ਕੈਮਰੇ ਦੇ ਸਾਹਮਣੇ ਕੁਝ ਹੋਰ ਨੇ ਤੇ ਕੈਮਰੇ ਤੋਂ ਪਰੇ ਕੁਝ ਹੋਰ ਨੇ। ਸੂਫੀ ਸਿੰਗਰ ਦਾ ਮਤਲਬ ਪਤਾ ਤਾਂ ਸੂਫੀ ਸਿੰਗਰ ਕਦੇ ਵੀ ਲੱਚਰਤਾ ਪ੍ਰਮੋਟ ਨਹੀਂ ਕਰਦੇ, ਲੱਚਰਤਾ ਤੋਂ ਉਹ ਦੂਰ ਰਹਿੰਦੇ ਨੇ। ਇਹਨਾਂ ਦੇ ਅਸਲੀ ਜ਼ਿੰਦਗੀ ਦੇ ਵਿੱਚ ਲੱਚਰਤਾ ਹੀ ਲੱਚਰਤਾ ਭਰੀ ਪਈ ਹੈ, ਉਂਝ ਇਹ ਕੈਮਰੇ ਦੇ ਮੂਹਰੇ ਸੂਫੀ ਸਿੰਗਰ ਕਹਾਉਂਦੀ ਹੈ। ਇੱਥੇ ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ ਕਿ ਇਸ ਜੋਤੀ ਨੇ ਇਸ ਬੰਦੇ ਘਸਮਾਨ ਦੇ ਵਿੱਚ ਦੇਖਿਆ ਕੀ ਹੈ। ਇਹਦਾ ਗੱਡੀ ਦੇ ਬੋਰਨਟ ਜਿੱਡਾ ਦਾ ਮੂੰਹ ਹੈ। ਆ ਜਿਹੜਾ ਜੋਤੀ ਨੂਰਾਂ ਦਾ ਆਸ਼ਿਕ ਘਸਮਾਨ ਹੈ, ਇਹਦੀ ਜਿਹੜੀ ਘਰ ਵਾਲੀ ਹੈ, ਘਰ ਵਾਲੀ ਮਤਲਬ ਜਿਹਨੂੰ ਇਹ ਪਿੱਛੇ ਘਰ ਛੱਡ ਕੇ ਆਇਆ ਹੋਇਆ, ਉਹਨੇ ਗੱਲ ਕੀਤੀ ਹੈ ਜਨਾਬ ਹੰਸਰਾਜ ਹੰਸ ਸਾਹਿਬ ਦੇ ਭਰਾ ਨਾਲ, ਪਰਮਜੀਤ ਹੰਸ ਜੀ ਨਾਲ। ਉਹਦੀ ਜਿਹੜੀ ਕਾਲ ਰਿਕਾਰਡਿੰਗ ਹੈ ਉਹ ਮੈਂ ਅੱਗੇ ਲਾ ਦੂੰਗਾ, ਉਹ ਤੁਸੀਂ ਸੁਣ ਲਿਓ।
ਕੱਢਣ ਲੱਗੀ ਸੀ।
ਕੱਢਣ ਲੱਗੀ ਸੀ ਜਾਂ ਕੱਢ ਲਿਆ ਸੀ?
ਕੱਢ ਲਿਆ ਸੀ ਉਹਨੇ, ਮੇਰੇ ਤੇ ਪਿਸਤੌਲ ਕੱਢ ਲਿਆ ਸੀ ਜੋਤੀ ਨੂਰਾਂ ਨੇ। ਮੈਨੂੰ ਕਹਿੰਦੀ ਸੀ ਕਿ ਮੈਂ ਨਾ ਤੈਨੂੰ ਮਾਰ ਹੀ ਦੇਣਾ ਵਾ, ਜੇ ਤੂੰ ਕੋਈ ਕੁਛ ਕੀਤਾ ਨਾ ਫਿਰ ਮੈਂ ਤੈਨੂੰ ਮਾਰ ਹੀ ਦੇਣਾ ਵਾ।
ਆਹ ਆਡੀਓ ਰਿਕਾਰਡਿੰਗ ਤੁਸੀਂ ਸੁਣ ਲਈ ਹੋਣੀ ਹੈ। ਇਹਦੇ ਵਿੱਚ ਉਹ ਕੁੜੀ ਸਿਮਰਨ ਗੱਲ ਕਰ ਰਹੀ ਹੈ, ਦੱਸ ਰਹੀ ਹੈ ਕਿ ਇਹ ਜੋ ਜੋਤੀ ਹੈ ਉਹਨਾਂ ਦੇ ਘਰ ਆਈ ਹੈ, ਉਹਨੂੰ ਉਹਨੇ ਧਮਕੀਆਂ ਦਿੱਤੀਆਂ, ਉਹਨੇ ਪਿਸਤੌਲ ਕੱਢ ਵੀ ਲਿਆ ਸੀ, ਉਹਨੂੰ ਕਹਿੰਦੀ ਸੀ ਮੈਂ ਤੈਨੂੰ ਜਾਨੋਂ ਮਾਰ ਦੂੰ ਜੇਕਰ ਤੂੰ ਸਾਡੇ ਵਿੱਚ ਆਈ, ਮੈਂ ਤੈਨੂੰ ਗੈਂਗਸਟਰਾਂ ਤੋਂ ਮਰਾ ਦੂੰ, ਤੈਨੂੰ ਮੈਂ ਗਾਇਬ ਕਰਾ ਦੂੰ। ਇਹ ਰਿਕਾਰਡਿੰਗ ਸੁਣ ਕੇ ਤਾਂ ਫਿਰ ਇੱਥੇ ਇਹੀ ਲੱਗਦਾ ਹੈ ਕਿ ਇਹ ਜੋਤੀ ਪੂਰੀ ਬਦਮਾਸ਼ਣ ਹੈ, ਸਿੰਗਰ ਦੇ ਨਾਲ ਨਾਲ ਇਹ ਪਾਰਟ ਟਾਈਮ ਜੌਬ ਕਰਦੀ ਹੈ, ਪਾਰਟ ਟਾਈਮ ਕੰਮ ਹੈ ਇਹਦਾ ਬਦਮਾਸ਼ੀ ਹੈ। ਆ ਸਾਲੇ ਦੇਖ ਲਓ ਇਹਨਾਂ ਦੇ ਹਾਲ, ਇਹ ਆਪਣੀ ਗਾਇਕੀ ਦੇ ਵਿੱਚ ਤਾਂ ਉੱਚੇ ਸੁਰ ਲਾਉਂਦੀ ਲਾਉਂਦੀ ਹੈ, ਜ਼ਿੰਦਗੀ ਦੇ ਵਿੱਚ ਵੀ ਪੂਰੇ ਉੱਚੇ ਸੁਰ ਲਾਈ ਬੈਠੀ ਹੈ ਇਹ। ਹੁਣ ਇੱਥੇ ਜਿਹੜਾ ਇਹ ਉਸਮਾਨ ਹੈ, ਇਹਨੇ ਇੱਕ ਜਾਂ ਦੋ ਨਹੀਂ ਬਲਕਿ ਇਹਨੇ ਤਿੰਨ ਘਰ ਖਰਾਬ ਕੀਤੇ ਨੇ। ਇੱਥੇ ਮੈਂ ਇੱਕ ਫੋਟੋ ਲਾ ਦੂੰਗਾ, ਤੁਸੀਂ ਉਹ ਦੇਖ ਲਿਓ, ਉਹਦੇ ਵਿੱਚ ਵੀ ਇਹ ਉਸਮਾਨ ਅਵਿਨਾਸ਼ ਹੈ, ਇਹਦੇ ਨਾਲ ਇੱਕ ਕੁੜੀ ਦਿਖਾਈ ਦਿੰਦੀ ਹੈ, ਉਹ ਨਾ ਤਾਂ ਜੋਤੀ ਹੈ ਨਾ ਇਹ ਉਸਮਾਨ ਦੀ ਪਹਿਲੀ ਘਰ ਵਾਲੀ ਸਿਮਰਨ ਹੈ, ਇਹ ਕੁੜੀ ਤੀਜੀ ਹੈ ਜੋ ਇਹਦੀ ਸਹੇਲੀ ਰਹੀ ਹੈ। ਆਹ ਕੁੜੀ ਦਾ ਘਰ ਵੀ ਇਹਨੇ ਖਰਾਬ ਕੀਤਾ, ਉਹਨੂੰ ਇਹਨੇ ਆਪਣੇ ਪਿਆਰ ਦੇ ਜਾਲ 'ਚ ਫਸਾਇਆ, ਉਹਨੂੰ ਆਪਣੇ ਲਾਰਿਆਂ 'ਚ ਲਾਈ ਰੱਖਿਆ, ਫਿਰ ਉਹਨੂੰ ਇਹਨੇ ਛੱਡਤਾ, ਉਹਨੂੰ ਵਰਤਿਆ ਇਹਨੇ, ਯੂਜ਼ ਕੀਤਾ, ਫਿਰ ਉਹਨੂੰ ਛੱਡਤਾ। ਇਹਨੇ ਆਹ ਕੁੜੀ ਦਾ ਘਰ ਖਰਾਬ ਕੀਤਾ ਨੰਬਰ ਇੱਕ।
ਨੰਬਰ ਦੋ ਤੇ ਆਉਂਦੀ ਆ ਜੋਤੀ ਨੂਰਾਂ। ਜੋਤੀ ਨੂਰਾਂ ਦਾ ਘਰ ਖਰਾਬ ਕੀਤਾ, ਬਲਕਿ ਇੱਥੇ ਜੋਤੀ ਦਾ ਵੀ ਹੱਥ ਪੂਰਾ ਆ। ਜੋਤੀ ਨੇ ਆਪ ਹੀ ਆਪਣਾ ਘਰ ਖਰਾਬ ਕੀਤਾ, ਜੋਤੀ ਆਪਣੇ ਆਪ ਹੀ ਇਹਦੇ ਜਾਲ ਦੇ ਵਿੱਚ ਫਸ ਗਈ। ਨੰਬਰ ਤਿੰਨ ਤੇ ਉਸਮਾਨ ਦਾ ਪਹਿਲਾ ਵਿਆਹ, ਉਹਦੇ ਜਵਾਕ ਹਜੇ ਵੀ ਰੁਲਦੇ ਪਏ ਨੇ। ਉਸਮਾਨ ਦੀ ਘਰ ਵਾਲੀ ਨੂੰ ਹਜੇ ਵੀ ਉਮੀਦ ਹੈ ਕਿ ਉਹਦਾ ਘਰ ਵਾਲਾ ਵਾਪਸ ਜ਼ਰੂਰ ਆਊਗਾ। ਹੁਣ ਇੱਥੇ ਸਭ ਤੋਂ ਵੱਡੀ ਗੱਲ, ਜਿਹੜਾ ਇਹ ਅਵਿਨਾਸ਼ ਉਰਫ ਅਸਮਾਨ ਹੈ, ਇਹਨੇ ਆਪਣੀ ਘਰ ਵਾਲੀ ਨੂੰ ਤਲਾਕ ਵੀ ਨਹੀਂ ਦਿੱਤਾ। ਇਹਦਾ ਜਿਹੜਾ ਮੈਰਿਜ ਸਰਟੀਫਿਕੇਟ ਹੈ ਉਹ ਤੁਸੀਂ ਇੱਥੇ ਦੇਖ ਸਕਦੇ ਹੋ। ਇਹ ਉਹਨੂੰ ਤਲਾਕ ਵੀ ਨਹੀਂ ਦਿੰਦਾ ਪਿਆ ਕਿ ਉਹ ਕੁੜੀ ਆਪਣਾ ਘਰ ਕਿਤੇ ਹੋਰ ਵਸਾ ਲਵੇ। ਨਾ ਇਹ ਉਹਦੇ ਕੋਲ ਜਾਂਦਾ ਤੇ ਨਾ ਹੀ ਉਹਨੂੰ ਤਲਾਕ ਦਿੰਦਾ ਆ। ਬਿਨਾਂ ਤਲਾਕ ਲਈ ਇਹ ਹੁਣ ਜੋਤੀ ਨੂਰਾਂ ਦੇ ਨਾਲ ਰਹਿ ਰਿਹਾ ਆ। ਇੱਥੇ ਇੱਕ ਗੱਲ ਵੱਡੀ ਇਹ ਵੀ ਹੈ ਕਿ ਜੋਤੀ ਨੂਰਾਂ ਦੀ ਫੈਮਿਲੀ ਨੂੰ ਵੀ ਸਾਰਾ ਕੁਝ ਪਤਾ ਹੈ, ਉਹਦੇ ਪਿਓ ਨੂੰ ਵੀ ਪਤਾ ਹੈ ਕਿ ਸਾਡੀ ਕੁੜੀ ਕਿਸੇ ਹੋਰ ਮੁੰਡੇ ਦੇ ਨਾਲ ਰਹਿ ਰਹੀ ਹੈ। ਇਹਨਾਂ ਦੇ ਸਾਰੇ ਪਰਿਵਾਰ ਨੂੰ ਪਤਾ ਹੈ, ਪਰ ਕੋਈ ਇਹਨੂੰ ਪੁੱਛਦਾ ਨਹੀਂ ਕਿ ਇਹ ਬੰਦਾ ਕੌਣ ਹੈ, ਕਿੱਥੋਂ ਆਇਆ। ਇਹਨਾਂ ਨੂੰ ਇਹਦੀ ਬੈਕਗ੍ਰਾਉਂਡ ਪਤਾ ਸੀ ਕਿ ਇਹ ਕੀ ਕਰਦਾ ਸੀ, ਕਿੱਥੇ ਰਹਿੰਦਾ ਸੀ। ਇਹ ਤਾਂ ਡਰਾਈਵਰ ਲੱਗਣ ਆਇਆ ਸੀ, ਡਰਾਈਵਰੀ ਕਰਨ ਇਹਨਾਂ ਦੇ ਘਰ ਆਇਆ ਸੀ, ਤੇ ਤੂੰ ਤਾਂ ਇਹਨੂੰ ਘਰ ਦਾ ਜਵਾਈਓ ਬਣਾ ਲਿਆ। ਆਹ ਹਾਲ ਹੁੰਦੇ ਨੇ ਮਿੱਤਰੋ, ਕੈਮਰੇ ਦੇ ਅੱਗੇ ਕੁਝ ਹੋਰ ਹੁੰਦੇ ਨੇ ਤੇ ਕੈਮਰੇ ਦੀ ਪਿੱਛੇ ਦੀ ਸੱਚਾਈ ਇਹਨਾਂ ਦੀ ਕੁਝ ਹੋਰ ਹੁੰਦੀ ਹੈ, ਉਹ ਵੀ ਦਿਖੇ ਰਹੀ ਆ ਆਪਾਂ ਨੂੰ। ਹੁਣ ਜੇ ਇੱਥੇ ਆਪਾਂ ਬਲੌਗਰਾਂ ਦੀ ਗੱਲ ਕਰੀਏ ਤਾਂ ਕੁਝ ਦਿਨ ਪਹਿਲਾਂ ਕਿੰਮੀ ਤੇ ਪਵਨ ਦਾ ਮੁੱਦਾ ਉੱਠਿਆ ਸੀ। ਉੱਥੋਂ ਸਾਰਿਆਂ ਨੂੰ ਪਤਾ ਲੱਗ ਗਿਆ ਸੀ ਕਿ ਕੈਮਰੇ ਦੇ ਉੱਤੇ ਇਹਨਾਂ ਦੀ ਜੋ ਜ਼ਿੰਦਗੀ ਦਿਖਦੀ ਹੈ ਉਹ ਅਲੱਗ ਹੈ ਤੇ ਕੈਮਰੇ ਦੀ ਪਿੱਛੇ ਦੀ ਸੱਚਾਈ ਕੁਝ ਹੋਰ ਹੈ। ਤੇ ਹੁਣ ਤੁਸੀਂ ਆਹ ਸੂਫੀ ਸਿੰਗਰਾਂ ਦਾ ਹਾਲ ਦੇਖ ਲਓ, ਕੈਮਰੇ ਦੇ ਮੂਹਰੇ ਸੂਫੀ ਕਹਾਉਣ ਵਾਲੇ, ਇਹਨਾਂ ਦੀ ਅਸਲ ਸੱਚਾਈ ਇਹ ਹੈ। ਕੈਮਰੇ ਦੇ ਉੱਤੇ ਆਪਾਂ ਵੀਡੀਓ ਦੇਖਦੇ ਹਾਂ, ਉੱਥੇ ਤਾਂ ਇਹ ਬਹੁਤ ਇਹ ਐਦਾਂ ਦਿਖਾਉਂਦੇ ਨੇ ਜਿਵੇਂ ਇਹਨਾਂ ਨੂੰ ਬਹੁਤ ਜ਼ਿਆਦਾ ਅਕਲ ਹੈ, ਬਹੁਤ ਇਹ ਧਾਰਮਿਕ ਨੇ, ਪਰ ਕੈਮਰੇ ਦੇ ਪਿੱਛੇ ਦੀ ਸੱਚਾਈ ਕੀ ਹੈ ਉਹ ਹੁਣ ਤੁਸੀਂ ਦੇਖ ਹੀ ਰਹੇ ਹੋ। ਇੱਥੇ ਜਿਹੜਾ ਕਸਮਾਨ ਹੈ, ਇਹਦੀ ਜਿਹੜੀ ਇੱਕ ਕੁੜੀ ਦੇ ਨਾਲ ਫੋਟੋ ਹੈ, ਜਿਹੜੀ ਇਹਦੀ ਘਰ ਵਾਲੀ ਨਹੀਂ, ਇਹਦੀ ਸਹੇਲੀ ਹੈ। ਜਦੋਂ ਉਹਦੇ ਨਾਲ ਇਹ ਰਿਲੇਸ਼ਨ ਦੇ ਵਿੱਚ ਆਇਆ ਸੀ, ਤੁਹਾਨੂੰ ਪਤਾ ਉਹਦੇ ਨਾਲ ਇਹਨੇ ਗੱਲ ਕਿਵੇਂ ਕੀਤੀ ਸੀ, ਕੀ ਕਹਿ ਕੇ ਕੀਤੀ ਸੀ। ਉਹਨੇ ਇੱਕ ਫੋਟੋ ਦੇ ਬਾਰੇ ਇਹਨੂੰ ਪੁੱਛਿਆ, ਉਹਦੇ ਉੱਤੇ ਕੁੜੀ ਦੇ ਚੂੜਾ ਪਾਇਆ ਹੋਇਆ ਸੀ, ਉਹ ਇਹਦੀ ਘਰ ਵਾਲੀ ਦੀ ਫੋਟੋ ਸੀ। ਉਹਨੇ ਪੁੱਛਿਆ ਕਿ ਇਹ ਕੌਣ ਹੈ, ਤਾਂ ਇਹ ਕੁਸਮਾਨ ਕਹਿੰਦਾ ਆ ਕਿ ਇਹ ਮੇਰੀ ਭਾਬੀ ਹੈ। ਸਾਲੇ ਹਾਲ ਦੇਖ ਲਓ ਲੋਕਾਂ ਦੇ, ਇਹ ਉਹ ਕੁੜੀ ਦੇ ਨਾਲ ਗੱਲ ਕਰਨ ਦੇ ਲਈ ਆਪਣੀ ਹੀ ਘਰ ਵਾਲੀ ਨੂੰ ਆਪਣੀ ਭਾਬੀ ਬਣਾ ਗਿਆ, ਸਿਰਫ ਉਸ ਕੁੜੀ ਨੂੰ ਆਪਣੇ ਜਾਲ 'ਚ ਫਸਾਉਣ ਦੇ ਲਈ। ਇੱਥੇ ਮੈਂ ਵੀ ਇਸ ਜੋਤੀ ਨੂੰ ਕਹਿਣਾ ਚਾਹੁੰਦਾ ਕਿ ਤੇਰੇ ਵਧੀਆ ਲਿੰਕ ਨੇ, ਗੈਂਗਸਟਰ ਤੈਨੂੰ ਜਾਣਦੇ ਨੇ, ਤੂੰ ਵੱਡੀ ਬਦਮਾਸ਼, ਤੂੰ ਉਸ ਕੁੜੀ ਦਾ ਘਰ ਨਾ ਖਰਾਬ ਕਰ। ਉਹਦੇ ਪਿੱਛੇ ਕੋਈ ਨਹੀਂ, ਉਹਦਾ ਸਿਰਫ ਇੱਕ ਭਰਾ ਹੈ ਜੋ ਵੀ ਹੈਂਡੀਕੈਪਟ ਹੈ, ਉਹਦੇ ਬੱਚੇ ਨੇ, ਉਹ ਆਪਣੀ ਜ਼ਿੰਦਗੀ ਕਿਵੇਂ ਕੱਢੂਗੀ। ਤੂੰ ਇਸ ਕਸਮਾਨ ਨੂੰ ਵਾਪਸ ਉਹਦੇ ਘਰ ਜਾ ਲੈਣ ਦੇ, ਉਹਨੂੰ ਆਪਣੇ ਪਰਿਵਾਰ ਨਾਲ ਰਹਿ ਲੈਣ ਦੇ, ਕਿਉਂ ਤੂੰ ਉਹਦਾ ਘਰ ਖਰਾਬ ਕਰਿਆ। ਇਹਨੂੰ ਦੇਖ ਲਓ, ਹੋਰ ਕੋਈ ਮੁੰਡਾ ਹੀ ਨਹੀਂ ਲੱਭਿਆ ਕੁਆਰਾ, ਇਹਨੂੰ ਇਹ ਵਿਆਹ ਹੀ ਲੱਭਿਆ। ਇਸ ਤੋਂ ਇਲਾਵਾ ਇਹ ਉਹਨੂੰ ਤਲਾਕ ਵੀ ਨਹੀਂ ਦੇਣ ਦਿੰਦੀ, ਉਹ ਨਾ ਤਾਂ ਉਹਨੂੰ ਤਲਾਕ ਦਿੰਦਾ ਤੇ ਨਾ ਹੀ ਉਹਦੇ ਕੋਲ ਜਾ ਕੇ ਰਹਿੰਦਾ ਆ। ਪਿੱਛੇ ਉਹ ਕੁੜੀ ਸਿਮਰਨ ਵਿਚਾਰੀ ਤੜਫਦੀ ਆ, ਉਹਦਾ ਬੁਰਾ ਹਾਲ ਹੈ, ਉਹ ਪਤਾ ਨਹੀਂ ਕਿਵੇਂ ਜ਼ਿੰਦਗੀ ਕੱਢ ਰਹੀ ਹੈ। ਮੈਨੂੰ ਤਾਂ ਇੱਕ ਹੈਰਾਨੀ ਹੁੰਦੀ ਹੈ ਕਿ ਪਹਿਲਾਂ ਇਹਨੂੰ ਕੁਨਾਲ ਪਾਸੀ ਦੇ ਨਾਲ ਪਿਆਰ ਹੋਇਆ, ਉਹਦੇ ਨਾਲ ਇਹਨੇ ਆਪਣੇ ਘਰਦਿਆਂ ਨਾਲ ਲੜ ਕੇ ਵਿਆਹ ਕਰਾਇਆ, ਫਿਰ ਉਹਦੇ ਤੋਂ ਵੀ ਇਹਦਾ ਮਨ ਅੱਕ ਗਿਆ, ਉਹਨੂੰ ਵੀ ਇਹਨੇ ਛੱਡਤਾ, ਫਿਰ ਇਹ ਆਪਣੇ ਡਰਾਈਵਰ ਦੇ ਨਾਲ ਫਸ ਗਈ। ਹੁਣ ਇਹ ਆਪਣੇ ਡਰਾਈਵਰ ਦੇ ਨਾਲ ਰਹਿ ਰਹੀ ਹੈ, ਵਿਆਹ ਪਤਾ ਨਹੀਂ ਕਰਾਇਆ ਪਤਾ ਨਹੀਂ ਨਹੀਂ। ਇਹ ਜਿਹੜੀ ਅੱਜ ਮੈਂ ਵੀਡੀਓ ਬਣਾਈ ਹੈ, ਇਹਦੇ ਵਿੱਚ ਜੋ ਕੁਝ ਵੀ ਦੱਸਿਆ ਆ, ਮੈਂ ਵੀ ਸੋਸ਼ਲ ਮੀਡੀਆ ਦੇ ਉੱਤੇ ਪਰਮਜੀਤ ਹੰਸ ਜੀ ਦੀ ਇੱਕ ਵੀਡੀਓ ਦੇਖੀ ਸੀ, ਉਹਦੇ ਵਿੱਚ ਮੈਂ ਸਾਰਾ ਕੁਝ ਸੁਣਿਆ ਤੇ ਸਾਰਾ ਕੁਝ ਇਕੱਠਾ ਕਰਕੇ ਮੈਂ ਵੀਡੀਓ ਬਣਾਈ ਹੈ, ਸਾਰਾ ਕੁਝ ਤੁਹਾਨੂੰ ਦੱਸਿਆ ਆ। ਇਹੋ ਜਿਹੇ ਚਗਲ ਸਿੰਗਰ ਜਿਨ੍ਹਾਂ ਦੀਆਂ ਇਹ ਹਰਕਤਾਂ ਨੇ, ਮੈਂ ਸਾਰਿਆਂ ਨੂੰ ਨਹੀਂ ਕਹਿ ਰਿਹਾ, ਇਹੋ ਜਿਹੇ ਸੂਫੀ ਸਿੰਗਰਾਂ ਨੂੰ ਕਹਿ ਰਿਹਾ ਜੋ ਕੈਮਰੇ ਦੇ ਉੱਤੇ ਤਾਂ ਬਹੁਤ ਦਿਖਾਉਂਦੇ ਨੇ ਕਿ ਅਸੀਂ ਸੂਫੀ ਸਿੰਗਰ ਹਾਂ, ਕੈਮਰੇ ਦੇ ਪਿੱਛੇ ਦੀ ਉਹਨਾਂ ਦੀ ਸੱਚਾਈ ਦੇਖ ਲਓ ਤੇ ਉਹਨਾਂ ਦੀ ਭਾਸ਼ਾ ਦੇਖ ਲਓ, ਇਹਨਾਂ ਦੀ ਅਸਲੀ ਜ਼ਿੰਦਗੀ ਦੇਖ ਲਓ ਕੀ ਹੈ। ਇਹ ਉਹਦੇ ਘਰ ਵਾਲੇ ਨੂੰ ਨਾ ਤਾਂ ਉਹਨੂੰ ਤਲਾਕ ਦੇਣ ਦਿੰਦੀ ਹੈ ਤੇ ਨਾ ਹੀ ਇਹ ਉਹਦੇ ਘਰ ਵਾਲੇ ਨੂੰ ਛੱਡਦੀ ਹੈ ਕਿ ਉਹ ਆਪਣੀ ਘਰ ਵਾਲੀ ਦੇ ਕੋਲ ਜਾ ਕੇ ਰਹਿ ਪਵੇ। ਤਾਂ ਮਿੱਤਰੋ, ਹੁਣ ਤੁਸੀਂ ਦੱਸਿਓ ਕਿ ਤੁਸੀਂ ਇਸ ਬਾਰੇ ਕੀ ਸੋਚਦੇ ਹੋ, ਤੁਹਾਡੇ ਕੀ ਵਿਚਾਰ ਨੇ। ਮੈਂ ਦੇਖਿਆ ਆ ਕਿ ਕਈ ਬੰਦੇ ਸਿੰਗਰਾਂ ਦੇ ਪਿੱਛੇ ਜਾਨ ਦੇਣ ਤੱਕ ਜਾਂਦੇ ਨੇ, ਕਮੈਂਟਾਂ ਦੇ ਵਿੱਚ ਗਾਲਾਂ ਕੱਢਦੇ ਨੇ, ਇੱਕ ਦੂਜੇ ਨਾਲ ਲੜ ਪੈਂਦੇ ਨੇ, ਗਾਲੀ ਗਲੋਚ ਹੁੰਦਾ ਆ, ਗਾਹ ਪੈ ਜਾਂਦਾ ਆ। ਇਹ ਵੀ ਯਾਰ ਬੰਦੇ ਹੀ ਨੇ, ਇਹ ਕੋਈ ਅੱਡ ਥੋੜੀ ਦੁਨੀਆ ਤੇ ਉਤਰੇ ਹੋਏ ਨੇ, ਇਹ ਵੀ ਆਪਣੇ ਵਰਗੇ ਹੀ ਇਨਸਾਨ ਨੇ। ਸੋ ਇੰਨਾ ਨਾ ਸੀਰੀਅਸ ਹੋਇਆ ਕਰੋ, ਗਾਣੇ ਸੁਣਿਆ ਕਰੋ, ਠੀਕ ਹੈ, ਜਿਹਨੂੰ ਪਸੰਦ ਕਰਦੇ ਹੋ ਸੁਣੋ। ਬਾਕੀ ਕਮੈਂਟ ਬਾਕਸ ਦੇ ਵਿੱਚ ਜਾ ਕੇ ਦੱਸ ਸਕਦੇ ਹੋ ਕਿ ਤੁਸੀਂ ਕੀ ਸੋਚਦੇ ਹੋ, ਤੁਹਾਡੇ ਕੀ ਵਿਚਾਰ ਨੇ। ਬਾਕੀ ਜਲਦ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਲਈ ਧੰਨਵਾਦ, ਸਤਿ ਸ੍ਰੀ ਅਕਾਲ।